ਹੁਣ ਚੱਲ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜ ਕੀ ਫਤਿਹ ਮੇਰੇ ਸੱਜੇ ਹੱਥ ਬੀਬੀ ਦੀ ਬੁੱਕਲ ਤੇ ਬੱਚਾ ਹੈ ਇਹਦੀ ਉਮਰ 8 ਮਹੀਨੇ ਹੈ ਤੇ ਇਹਨੂੰ ਐਸਐਮਐ ਨੌ ਦੀ ਬਿਮਾਰੀ ਹੈ ਇਹ ਬਿਮਾਰੀ ਹੁੰਦੀ ਹੈ ਜਿਹਦੇ ਬੱਚੇ ਦਾ ਜਿਹੜਾ ਇਮਿਊਨਿਟੀ ਸਿਸਟਮ ਅੰਦਰੋਂ ਜਿਹੜਾ ਉਹ ਬਹੁਤ ਕਮਜ਼ੋਰ ਹੁੰਦਾ ਇਹਦੀ ਹੁਣ ਧੌਣ ਹੈ ਜਿਹੜੀ ਉਹ ਖੜਦੀ ਨਹੀਂ ਹੈਗੀ ਧੌਣ ਐ ਡਿੱਗ ਪੈਂਦੀ ਹੈ ਪਾਸਾ ਵੀ ਨਹੀਂ ਲੈ ਸਕਦਾ ਇਹਦੀ 8 ਮਹੀਨਿਆਂ ਦੀ ਉਮਰ ਹੈ ਇਹੀ ਬਿਮਾਰੀ ਤੋਂ ਪੀੜਿਤ ਸੀਗੀ ਇੱਕ ਬੱਚੀ ਇਵਾਦਤ ਕੌਰ ਤੁਸੀਂ ਸਾਰਿਆਂ ਨੇ ਉਹਦੀ ਵੀਡੀਓ ਦੇਖੀ ਚੈਨਲਾਂ ਦੇ ਉੱਤੇ ਲੋਕਾਂ ਨੇ ਬੋਲਿਆ ਉਹਦੇ ਹਮਾਇਤ ਚ ਉਹਦੇ ਹੱਕ ਦੇ ਵਿੱਚ ਸਰਕਾਰ ਵੀ ਆ ਗਈ ਕਈ ਮੰਤਰੀ ਆ ਕੇ ਬੋਲੇ ਕਈ ਵੱਡੀਆਂ-ਵੱਡੀਆਂ ਹਸਤੀਆਂ ਜਿੰਨਾਂ ਵਿੱਚ ਫਿਲਮੀ ਕਲਾਕਾਰ ਸੋਨੂ सूद ਵਰਗੇ ਜਾਂ ਕਈ ਸਮਾਜ ਸੇਵੀ ਬੰਦੇ ਆ ਕੇ ਉਹਦੇ ਹੱਕ 'ਚ ਖੜੇ ਤੇ ਉਸ ਬੱਚੀ ਦੇ 16 ਕਰੋੜ ਦਾ ਟੀਕਾ ਲੱਗਿਆ 16 ਕਰੋੜ ਦਾ ਟੀਕਾ ਲੱਗਣ ਤੋਂ ਬਾਅਦ ਜਿਹੜੀ ਉਹ ਬੱਚੀ ਹੌਲੀ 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 ਠੀਕ ਹੋਣੀ ਸ਼ੁਰੂ ਹੋ ਗਈ ਹੈ। ਸੋ ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ ਸਮੁੱਚੇ ਇਨਸਾਨਾਂ ਨੂੰ ਖਾਸ ਤੌਰ ਤੇ ਪੰਜਾਬੀਆਂ ਨੂੰ ਕਿ ਪੰਜਾਬੀ بڑے ਦਰਿਆਦਿਲ ਨੇ ਪੰਜਾਬੀ ਹਮੇਸ਼ਾ ਹੀ ਜਦੋਂ ਹੀ ਕੋਈ ਕਿਸੇ ਇਨਸਾਨ ਤੇ ਭੀੜ ਪੈਂਦੀ ਹੈ ਕਿਸੇ ਕੋ ਧਰਤੀ ਦੇ ਉੱਤੇ ਆਫਤ ਆਉਂਦੀ ਆ ਕਿਸੇ ਵੀ ਤਰ੍ਹਾਂ ਦੀ ਚਾਹੇ ਕੁਦਰਤੀ ਆ ਤਾਂ ਪੰਜਾਬੀ ਹਮੇਸ਼ਾ ਹੀ ਸਭ ਤੋਂ ਅੱਗੇ ਖੜੇ ਨਜ਼ਰ ਆਉਂਦੇ ਆ। ਸੋ ਮੈਂ ਪੰਜਾਬੀ ਉਹ ਤੁਹਾਨੂੰ ਅਪੀਲ ਕਰਦਾ ਕਿ ਇਹ ਬੱਚੇ ਦੀ ਜ਼ਿੰਦਗੀ ਤੁਹਾਡੇ ਹੱਥਾਂ। ਇਸ ਬੱਚੇ ਦੇ ਜਿਹੜਾ ਇਹਦਾ ਇਲਾਜ ਹੈ ਇਹ ਪੀਜੀਆਈ ਦੇ ਵਿੱਚੋਂ ਚੱਲ ਰਿਹਾ ਹੈ ਤੇ ਪੀਜੀਆਈ ਦੇ ਵਿੱਚ ਇਸ ਬੱਚੇ ਦਾ ਉਹਨਾਂ ਨੇ ਦੱਸਿਆ ਵੀ ਇਸ ਬੱਚੇ ਦੇ 18 ਕਰੋੜ ਦਾ ਟੀਕਾ ਲੱਗਣਾ। ਸੋ 18 ਕਰੋੜ ਦਾ ਟੀਕਾ ਇਸ ਬੱਚੇ 'ਤੇ ਲੱਗਣਾ ਤੇ 18 ਕਰੋੜ ਬਹੁਤ ਵੱਡੀ ਰਕਮ ਹੈ। ਤੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹੰਬੜਾ ਮਾਰਨਾ ਚਾਹੀਦਾ ਮੈਂ ਸਰਕਾਰ ਨੂੰ ਵੀ ਅਪੀਲ ਕਰਦਾ ਮੈਂ ਜਿੰਨੇ ਪੰਜਾਬੀ ਇੰਡਸਟਰੀ ਦੇ ਕਲਾਕਾਰ ਨੇ ਫਿਲਮਾਂ ਵਾਲੇ ਨੇ ਗਾਉਣ ਵਾਲੇ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਮੈਂ ਸਮਾਜ ਸੇਵੀਆਂ ਨੂੰ ਬੇਨਤੀ ਕਰਦਾ ਮੈਂ ਬਾਹਰ ਬੈਠੇ ਸਾਡੇ ਪੰਜਾਬੀ ਭਰਾਵਾਂ ਨੂੰ ਭੈਣਾਂ ਨੂੰ ਉਹਨਾਂ ਨੂੰ ਨੌਜਵਾਨਾਂ ਨੂੰ ਅਪੀਲ ਕਰਦਾ ਵੀ ਆ ਇਸ ਬੱਚੇ ਦੀ ਆਪਾਂ ਸਹਾਇਤਾ ਕਰਕੇ ਤਾਂ ਕਿ ਬੱਚੇ ਦੀ ਜ਼ਿੰਦਗੀ ਹੈ ਜਿਹੜੀ ਉਹ ਬਸ ਸਕੇ ਕਿਉਂਕਿ ਸਾਨੂੰ 18 ਕਰੋੜ ਮੈਂ ਸਮਝਦਾ ਵੀ 18 ਕਰੋੜ ਲਾਉਣ ਦਾ ਇਸ ਕਰਕੇ ਵੀ ਫਾਇਦਾ ਹੈ ਮੈਂ ਇਸ ਪਰਿਵਾਰ ਨਾਲ ਗੱਲ ਕਰ ਰਿਹਾ ਸੀਗਾ ਵੀ ਜਦੋਂ ਮੈਂ ਉਹਨੂੰ ਪੁੱਛਿਆ ਮੈਂ ਕਿਹਾ ਵੀ ਜਿਹੜੀ ਉਹ ਬੱਚੀ ਆ ਜਿਹਦੇ ਉ ਟੀਕਾ ਲੱਗਿਆ ਵੀ ਕੀ ਉਹ ਬੱਚੀ ਠੀਕ ਹੋਣੀ ਹੁਣ ਲੱਗ ਗਈ ਸਹੀ ਹੋਣ ਲੱਗ ਗਈ ਤਾਂ ਇਹਨਾਂ ਨੇ ਦੱਸਿਆ ਕਹਿੰਦੇ ਹਾਂ ਉਹ ਬੱਚੀ ਦਾ ਦਿਨੋਂ ਦਿਨ ਦਿਨੋਂ ਦਿਨ ਫਰਕ ਪੈਣਾ ਸ਼ੁਰੂ ਹੋ ਗਿਆ ਤੇ ਇਹਨਾਂ ਨੂੰ ਵੀ ਸ਼ੋਰਟੀ ਇਹ ਗਰੰਟੀ ਇਹ ਡਾਕਟਰਾਂ ਨੇ ਦਿੱਤੀ ਆ ਪੀਜੀਆਈ ਦਿਆਂ ਨੇ ਵਿਸ਼ਵਾਸ ਦਿੱਤਾ ਵੀ ਇਹ ਭਰੋਸਾ ਦਿੱਤਾ ਵੀ ਇਹ ਜਿਹੜਾ 18 ਕਰੋੜ ਦਾ ਟੀਕਾ ਲੱਗਣ ਤੋਂ ਬਾਅਦ ਇਹ ਬੱਚਾ ਜਿਹੜਾ ਇਹਦੀ ਜ਼ਿੰਦਗੀ ਬਚ ਸਕਦੀ ਹੈ ਸੋ ਆਓ ਆਪਾਂ ਆਪਣੇ ਤਿਲ ਫੁੱਲ ਦੇ ਨਾਲ ਜੇ ਇਸ ਨੰਨੇ ਇੱਕ ਜਵਾਕ ਦੀ ਇੱਕ ਬੱਚੇ ਦੀ ਆਪਾਂ ਜਾਨ ਬਚਾ ਸਕਦੇ ਆ ਤਾਂ ਤੁਹਾਨੂੰ ਅਪੀਲ ਹੱਥ ਬੰਨ੍ਹ ਕੇ ਇਹ ਇਸ ਬੱਚੇ ਦਾ ਬਾਪ ਹੈ ਨਾਲ ਉਹਦੀ ਮਾਂ ਹੈ ਤਾਂ ਆਪਾਂ ਇਹਦੀ ਮਦਦ ਕਰੀਏ ਬਈ ਬੱਤ ਤੋਂ ਬੱਤ ਤੇ ਮੈਂ ਇੱਕ ਅਪੀਲ ਕਰਨੀ ਚਾਹੁੰਦਾ ਤਹਾਨੂੰ ਹੋਰ ਵੀ ਮੈਂ ਹਮੇਸ਼ਾ ਲਗਾਤਾਰ ਬਹੁਤ ਸਮੇਂ ਤੋਂ ਬੋਲ ਰਿਹਾ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਨੇ ਜਿਹੜੀਆਂ ਉਹ ਇਸ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਪੀੜਤ ਹੋਣਗੀਆਂ ਜਿਹੜੀਆਂ ਬਿਮਾਰੀਆਂ ਡਾਕਟਰਾਂ ਨੂੰ ਵੀ ਸਮਝ ਨਹੀਂ ਲੱਗਣਗੀਆਂ ਅਸੀਂ ਕਿੰਨੇ ਕੁ ਕਰੋੜਾਂ ਰੁਪਏ ਇਕੱਠੇ ਕਰਕੇ ਆਇਆ ਜਵਾਕਾਂ ਦੀ ਜ਼ਿੰਦਗੀ ਬਚਾਵਾਂਗੇ ਪੰਜਾਬੀਓ ਤੁਹਾਨੂੰ ਅਪੀਲ ਕਰਦਾ ਕਿ ਜਿਹੜਾ ਜੰਕ ਫੂਡ ਆ ਫਾਸਟ ਫੂਡ ਆ ਜਿਹੜਾ ਰੇੜੀਆਂ ਤੇ ਖੜ ਕੇ ਅਸੀਂ ਆ ਮੈਦੇ ਵਾਲਾ ਤਲਿਆ ਮੋਮਸ ਨੂਡਲ ਆ ਜਿੰਨੇ ਹੋਰ ਵੀ ਤੁਸੀਂ ਤਲੀਆਂ ਫਲੀਆਂ ਚੀਜ਼ਾਂ ਖਾਣੋਂ ਖਾਣੀਆਂ ਛੱਡ ਦਿਓ ਯਾਰ ਨਹੀਂ ਇਹ ਜਿਹੜੇ ਤੁਹਾਡੇ ਅੰਦਰ ਖੂਨ ਦੇ ਜਿਹੜੇ ਤੁਹਾਡਾ ਡੀਐਨਏ ਆ ਉਹ ਬਦਲੀ ਜਾਂਦਾ ਤੁਹਾਡੇ ਅੰਦਰ ਉਸ ਤਰ੍ਹਾਂ ਦਾ ਜਿਹੜਾ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਸਰੀਰ ਦੀ ਸਮਰੱਥਾ ਹੁੰਦੀ ਹੈ ਕਮਜ਼ੋਰ ਹੁੰਦੀ ਤੁਰੀਆਂ ਨਹੀਂ ਕਿਉਂਕਿ ਸਾਡਾ ਜਿਹੜਾ ਖਾਣਾ ਸਾਡਾ ਭੋਜਨ ਉਹਨਾਂ ਸਿਹਤਮੰਦੋਂ ਨਰਵਾ ਨਹੀਂ ਹੁੰਦਾ ਅਸੀਂ ਆਪਣੇ ਜਵਾਕਾਂ ਨੂੰ ਵੀ ਉਹੋ ਜਿਹੇ ਖਾਣਿਆਂ ਤੇ ਮੈਂ ਦੇਖਦਾ ਹਾਂ ਨਾ ਰੇੜੀਆਂ ਦੇ ਉੱਤੇ ਖੜੇ ਸਿਆਣੇ ਬਣੇ ਬੰਦੇ ਨਾਲ ਘਰ ਵਾਲੀ ਲਈ ਖੜੇ ਹੁੰਦੇ ਨਾਲ ਜਵਾਗ ਦੋ ਲਈ ਖੜੇ ਹੁੰਦੇ ਆ ਤੇ ਕਹਦੇ ਹੱਥ ਜੋ ਸੇਵੀਆਂ ਜੀਆਂ ਹੁੰਦੀਆਂ ਕਿਸੇ ਦੇ ਹੱਥ 'ਚ ਹੋ ਬਰਕਰ ਜਾ ਹੁੰਦਾ ਕਿਸੇ ਦੇ ਹੱਥ 'ਚ ਹੋ ਜਣਿਆ ਜਿੰਨਾ ਜਿਹੜਾ ਨਿਰਾ ਬਿਮਾਰੀਆਂ ਦਾ ਕਾਲ ਆ ਸੋ ਇਹ ਮੈਂ ਸਮਝਦਾ ਵੀ ਇਹ ਜਿਹੜੀਆਂ ਬਿਮਾਰੀਆਂ ਸਾਨੂੰ ਲੱਗ ਰਹੀਆਂ ਜਿਹੜੀਆਂ ਡਾਕਟਰਾਂ ਦੀ ਮੈਡੀਕਲ ਰਿਪੋਰਟਾਂ ਦੀ ਵੀ ਸਮਝ ਤੋਂ ਬਾਹਰ ਆ ਤੇ ਇਹ ਇੰਨਾ ਚੀਜ਼ਾਂ ਨਹੀਂ ਦੇਣਾ ਇਹ ਤੋਂ ਵੀ ਮੇਰਾ ਵੀਰ ਗਰੇਜ ਕਰੋ ਅਸੀਂ ਆਪਣੀਆਂ ਨਸਲਾਂ ਆਪਣੇ ਜਵਾਕ ਆਪਣੀਆਂ ਪੀੜੀਆਂ ਆਪ ਖਤਮ ਕਰ ਰਹੇ ਆ ਆਪ ਮਾਰ ਰਹੇ ਸੋ ਮੈਂ ਫਿਰ ਅਪੀਲ ਕਰੂੰਗਾ ਤੁਸੀਂ ਆਪਣੀ ਕੋ ਅਪੀਲ ਆ ਤੁਸੀਂ ਆਪਣੀ ਤਰਫੋਂ ਵੀ ਕੋਈ ਸੰਗਤ ਨੂੰ ਕੋਈ ਲੋਕਾਂ ਨੂੰ ਅਪੀਲ ਕਰੋ ਸਰ ਸਾਡੀ ਨਾ ਪੀਲੇ ਬਤਵੱਦ ਐਨ ਆਰ ਆ ਜੀ ਕਿਉਂਕਿ ਐਨ ਆਰ ਆ ਸਾਡੀ ਜਿਆਦਾ ਮਤਸ ਕਰਦਾ ਨੇ ਉਹਦਾ ਸਰ ਮੱਧ ਦੇ ਨਾਲ ਨਾ ਬੱਚੇ ਦਾ ਨਾਜ ਹੋ ਸਕਦਾ ਜੀ ਇਹ ਤਾਂ ਸਾਰੇ ਐਨ ਆਰ ਆ 10 ਡਾਲਰ ਵੀ ਸਰਦੀ ਮਤਦੂ ਕਰ ਲਈ ਬੱਚੇ ਦੀ ਖਿਆਲ ਪੀ ਸਾਡੀ ਇਸ ਨੂੰ ਪਹਿਲਾਂ ਵੀ ਗੁਲੀਆ ਸਾਢੇ 8 ਮਹੀਨੇ ਦੀ ਗੁਲੀਆ ਇਹਈ ਬਿਮਾਰੀ ਨਾਲ ਸਾਨੂੰ ਉਸ ਟਾਈਮ ਨਹੀਂ ਪਤਾ ਸੀ ਪਛਾਣ ਨਹੀਂ ਕਿ ਕਿਦਾਂ ਮੌਤ ਹੋ ਗਈ ਉਹਨਾਂ ਦੀ ਤੇ ਦੁਬਾਰਾ ਦੁਬਾਰੇ ਫੇਰ ਸਾਨੂੰ ਇਸ ਮੁਸੀਬਤ ਦੇ ਵਿੱਚ ਆ ਕੇ ਫਸ ਗਏ ਆ ਅਸੀਂ ਅਪੀਲ ਕਰਦੇ ਆ ਬੇਨਤੀ ਕਰਦੇ ਆ ਹੱਥ ਜੋੜ ਕੇ ਕਿ ਸਾਡੇ ਬੱਚੇ ਦੀ ਜਾਨ ਦੀ ਖਾਤਰ ਸਾਨੂੰ ਆ ਜਿਹੜੇ ਅੰਗ ਨੇ ਇਹਦੇ ਅੰਕ ਇਹ ਸਿੱਧੇ ਨਹੀਂ ਹੈਗੇ ਹੈ ਨਾ ਇਸ ਇਜ਼ ਇਸੀ ਕਰਦੇ ਇਹ ਬਹਾ ਨਹੀਂ ਚੱਕਦਾ ਲੱਗਦਾ ਨਹੀਂ ਚੱਕਦਾ ਲੱਗਦਾ ਮੈਂ ਚੱਕਦਾ ਉਸ ਨਹੀਂ ਹੈ ਪਾਸਾ ਵੀ ਨਹੀਂ ਲੈ ਸਕਦਾ ਇਹ ਪਹਿਲਾਂ ਚੱਕਦਾ ਸੀ ਇਹ ਮਤਲਬ 25 ਮਹੀਨੇ ਤੋਂ ਬਾਅਦ ਹੀ ਪ੍ਰੋਬਲਮ ਆਈ ਮਤਲਬ ਕਹਿੰਦੇ ਆ ਪਹਿਲਾਂ ਤਾਂ ਇਹ ਚੱਕਦਾ ਸੀਗਾ ਹੁਣ ਮਤਲਬ ਡਾਕਟਰਾਂ ਨੇ ਕਿਹਾ ਸੀ ਕਿ 1.5 ਤੋਂ 2 ਮਹੀਨੇ ਦਾ ਟਾਈਮ ਤੁਹਾਨੂੰ ਦਿੱਤੇ ਆ ਵੀ 1.5 ਤੋਂ 2 ਮਹੀਨੇ ਬਾਅਦ ਜਿੰਨੇ ਜਿੰਨੇ ਮਤਲਬ ਇੱਕ ਇੱਕ ਦਿਨ ਵੀ ਲੰਘ ਰਿਹਾ ਤਾਂ ਇਹਦਾ ਮੀਨਸਿਸਟਮਾ ਜਿਹੜਾ ਉਹ ਵੀਕ ਹੁੰਦਾ ਜਾਂਦਾ ਅਦਲਿਆਂ ਨੂੰ ਕੁਝ ਹੋਰ ਹਾਂ ਦਿਨੋਂ ਦਿਨ ਇਹ ਕਮਜ਼ੋਰ ਹੁੰਦਾ ਜਾਂਦਾ ਕਿ ਛੇਤੀ ਮਤਲਬ ਇਹ ਤਾਂ ਬਹੁਤ ਸੋ ਮੈਂ ਫਰਿਆਦ ਇਹਨਾਂ ਦੀ ਤਰਫੋਂ ਆਪਣੀ ਤਰਫੋਂ ਬੇਨਤੀ ਕਰਦਾ ਯਾਰ ਵੀ ਬਹੁਤ ਵੱਡਾ ਇੱਕ ਪੁੰਨ ਦਾ ਕੰਮ ਹੈ ਇੱਕ ਬੱਚੇ ਦੀ ਜ਼ਿੰਦਗੀ ਦਸਾ ਸੋ ਰੱਬ ਵੀ ਕਹਿੰਦੇ ਇਨਸਾਨਾਂ ਚ ਆ ਕੇ ਬੌੜਦਾ ਤੋ ਇਹ ਆਪਾਂ ਪੁੰਨ ਦਾ ਕੰਮ ਕਰਤੀ ਮੇਰਾ ਵੀ ਰਤੇ ਜਿੰਨੇ ਤੁਸੀਂ ਕੋਈ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਤੁਹਾਡਾ ਕੋਈ ਖਾਤਾ ਨੰਬਰ ਜੀ ਚੋ ਲੋਕ ਸਾਨੂੰ ਕੋਈ ਮਦਦ ਕਰ ਸਕਣ ਉਹ ਬੋਲ ਦੇ ਕੀ ਇੰਤਿਆਰ ਡਾਕਟਰ ਇਹ ਤੁਹਾਨੂੰ ਕੱਢ ਕਾ ਰਿਹਾ ਹੈ ਜੀ ਇਹ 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 ਇੰਦਰਾ ਖਾਤਾ ਨੰਬਰ ਹੈਗਾਗਾ ਆ ਹਾਂ ਇਹ ਇੰਦਰਾ ਖਾਤਾ ਨੰਬਰ 430 85 94 14 99 ਮੈਂ ਦੁਬਾਰਾ ਫਿਰ ਬੋਲਦਾ ਖਾਤਾ ਨੰਬਰ 43 085 94 14 99 ਇਹ ਖਾਤਾ ਨੰਬਰ ਆ ਤੇ ਆਈ ਐਫ ਸੀ ਜਿਹੜਾ ਕੋਡ ਹੈਗਾਗਾ ਉਹ ਹੈਗਾ ਐਸ ਬੀ ਆਈ ਐਸ ਬੀ ਆਈ ਐਨ ਅ 00 50437 ਆਈ ਐਫ ਸੀ ਕੋਡ ਮੈਂ ਫਿਰ ਬੋਲ ਦਿੰਦਾ ਅ ਐਸ ਬੀ ਆਈ ਐਨ ਅ 00 50 400 37 ਇਹਨਾਂ ਦਾ ਜਿਹੜਾ ਆਈ ਐਫ ਸੀ ਕੋਡ ਆ ਤੇ ਜਿਹੜਾ ਖਾਤਾ ਇਹਨਾਂ ਦਾ 430 8599 1499 ਨਾਂ ਬਾਈ ਕੀ ਹੈ ਆਪਣਾ ਰੁਪਿੰਦਰ ਕੌਰ ਰੁਪਿੰਦਰ ਕੌਰ ਦੇ ਨਾਮ ਤੇ ਆ ਹਾਂ ਇਹ ਬੱਚੇ ਦੀ ਮਾਤਾ ਦੇ ਨਾਮ ਤੇ ਇਹ ਇੱਕ ਆ ਮੈਂ ਤੁਹਾਨੂੰ ਇਹ ਸਕਰੀਨ ਤੇ ਵੀ ਤੁਹਾਡੇ ਦਿਖਾ ਦਿੰਨਾ ਆ ਖਾਤਾ ਧਿਆਨ ਨਾਲ ਦੇਖ ਲਿਓ ਸੋਨਾਂ ਦੀ ਬਾਤ ਤੋਂ ਬਾਅਦ ਜਰੂਰ ਮੇਰੀ Appeal ਆ ਤੁਹਾਨੂੰ ਕਿ ਬਾਤ ਤੋਂ ਬਾਅਦ ਆ ਜੀ ਇਸ ਪਰਵਾਦ ਦੀ ਇਸ ਬੱਚੇ ਦੀ ਮਦ ਕੀਤੀ ਜਾਵੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ